ਮਿਹਨਤ ਕਰਕੇ ਆਪਣਾ U G C NET qualify ਕੀਤਾ ਗਾ ਅਤੇ ਅੱਗੇ ਵੀ ਮਿਹਨਤ ਕਰਦੇ ਰਹਾਂਗੇ ਅਤੇ ਹੋਰ ਅੱਗੇ ਜਾਵਾਂਗੇ।
ਢਾਈ ਵਜੇ ਸਵੇਰੇ ਸੁਨੇਹਾ ਉੱਠਦੇ ਆ ਜੀ, ਸਵੇਰੇ ਪੜ੍ਹਦੇ ਆ ਜੀ ਸਵੇਰੇ। ਉਦੋਂ ਬਾਅਦ ਘੰਟਾ ਜੋ ਕਾਲਜ ਜਾਂਦੇ ਆ, ਕਾਲਜ ਕੋਲ ਜਾ ਕੇ ਆ ਕੇ ਬਾਅਦ 'ਚ ਛੱਡ ਕੇ ਲੈ ਜਾਂਦਾ ਜੀ, ਨਾਲ ਆਪਦੀ ਬੁੱਕਸ ਲੈ ਜਾਂਦਾ ਚੱਕ ਕੇ ਜੀ। ਤਾਂ ਉੱਥੇ ਪੜ੍ਹ ਲੈਂਦੇ ਬਹਿ ਕੇ ਜੀ, ਸ਼ਾਮ ਨੂੰ ਆ ਕੇ ਫੇਰ ਪੜ੍ਹਨਾ ਜੀ। ਬਸ ਉਹਦੀ ਪੜ੍ਹਾਈ ਪੜ੍ਹਾਈ ਹੈ ਬਸ, ਹੋਰ ਕੁਛ ਨਹੀਂ ਅਸੀਂ ਕਰਾਉਂਦੇ, ਇਕੱਲੇ ਬੱਕਰੀਆਂ ਬੱਕਰੀਆਂ ਸਾਹਮਣੇ ਨੇ ਇਕੱਲੀਆਂ ਜੀ।
ਦੇ ਨੇ ਜੀ, ਲੋਕਾਂ ਦਾ ਕੰਮ ਹੈ ਬੋਲਣਾ, ਪਰ ਉਹਨਾਂ ਨੂੰ ਜੇ ਆਪਾਂ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਗਏ ਫਿਰ ਆਪਾਂ ਆਪਣੇ ਮੁਕਾਮ ਨਹੀਂ ਹਾਸਲ ਕਰ ਸਕਦੇ।
ਬਹੁਤ ਮੇਰੇ ਪੋਤੇ ਨੇ ਭੁੱਖਾਂ ਤੇਹਾਂ ਦੇਖ ਕੇ ਅਸੀਂ ਅਸੀਂ ਸਾਰੇ ਪਰਿਵਾਰ ਨੇ, ਪੰਜਾਂ ਜੀਆਂ ਨੇ, ਅਸੀਂ ਪੰਜ ਪ- ਮੈਂਬਰ ਆ।
ਬੱਕਰੀਆਂ ਜਦੋਂ ਚਾਰਨ ਜਾਂਦਾ ਸੀ, ਨਾਲ ਮੇਰਾ ਸਟੱਡੀ ਦਾ ਮਟੀਰੀਅਲ ਮੇਰੇ ਕੋਲ ਹੁੰਦਾ ਸੀਗਾ। ਕਿਤਾਬਾਂ ਮੇਰੀਆਂ ਜਿਹੜੀਆਂ ਮੇਰੇ ਕੋਲ ਹੁੰਦੀਆਂ ਸੀ, ਮੈਂ ਨਾਲ ਲੈ ਕੇ ਜਾਂਦਾ ਸੀ। ਜਦੋਂ ਵੀ ਮੈਨੂੰ ਸਮਾਂ ਮਿਲਣਾ, ਮੈਂ ਆਪਣਾ ਫਰੀ ਟਾਈਮ ਸਟੱਡੀ ਨੂੰ ਹੀ ਦੇਣਾ ਸੀਗਾ, ਹੋਰ ਕਿਸੇ ਕੰਮ ਵੱਲ ਮੇਰਾ ਕੋਈ ਧਿਆਨ ਨਹੀਂ ਸੀ ਹੈਗਾ।
ਘਰ ਦੇ ਹਾਲਾਤ ਤਾਂ ਚੱਲੀ ਜਾਂਦੇ ਆ ਜੀ, ਪਰ ਚਲੋ ਇਹਨੂੰ ਕਿਹਾ ਸੀ ਪਰ ਪੜ੍ਹਾਈ ਜ਼ਰੂਰੀ ਹੈ ਜੀ। ਹਾਲਾਤ ਤਾਂ ਕੋਈ ਗੱਲ ਨਹੀਂ, ਕਦੇ ਮੋਟੀ ਜਿਹੀ ਕਹਿੰਦਾ ਬੰਦਾ ਥੱਬੇ ਜੀ, ਇਹ ਆਉਂਦੀ ਜਾਂਦੀ ਰਹਿੰਦੀ ਹੈ ਜੀ।
ਗਰੀਬ ਬੱਚਿਆਂ ਦੇ ਨਾਲ ਜਦੋਂ ਮੈਨੂੰ ਪਰਮਾਤਮਾ ਨੇ ਕਿਸੇ ਹਾਸਲ ਮੁਕਾਮ ਵਧੀਆ ਦਿੱਤਾ ਤਾਂ ਮੈਂ ਗਰੀਬ ਬੱਚਿਆਂ ਦੀ ਬਹੁਤ ਮਦਦ ਕਰੂੰਗਾ, ਕਿਉਂਕਿ ਮੇਰਾ ਵੀ ਬਹੁਤ ਮੇਰੇ ਟੀਚਰਾਂ ਨੇ ਸਾਥ ਦਿੱਤਾ ਗਾ ਅਤੇ ਮੈਂ ਵੀ ਉਹਨਾਂ ਬੱਚਿਆਂ ਦੇ ਨਾਲ ਹਮੇਸ਼ਾ ਖੜੂੰਗਾ।
ਮੈਂ ਤਾਂ ਹੁਣ ਪਰਮਾਤਮਾ ਚੋਗਾ ਦਿੰਦਾ ਹੀ ਹੈ, ਆਥਣੇ ਖਾ ਕੇ ਸੌਂਦੇ ਹੀ ਸੀ ਗੁੱਲੀ ਸਿੱਕੀ ਮਾੜੀ ਮੋਟੀ।
ਮਾਨਸਾ ਦੇ ਇਸ ਨੌਜਵਾਨ ਨੇ ਪੈਦਾ ਕੀਤੀ ਕਈ ਹੋਰ ਨੌਜਵਾਨਾਂ ਦੇ ਲਈ ਮਿਸਾਲ। ਬੱਕਰੀਆਂ ਚਰਾਉਂਦਾ ਚਰਾਉਂਦਾ ਮਿਹਨਤ ਕਰਕੇ ਕਰ ਗਿਆ U G C NET ਦਾ ਪੇਪਰ ਪਾਸ। ਤਾਂ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਆ ਜਿੰਨੇ ਵੀ ਮਾਨਸਾ ਦਾ ਮਾਣ ਮਹਿਸੂਸ ਕਰਦੇ ਨੇ। ਇਸ ਨੌਜਵਾਨ ਦਾ ਨਾਂ ਕੋਮਲਦੀਪ ਹੈ ਤੇ ਕੋਮਲਦੀਪ ਨੇ ਬੱਕਰੀਆਂ ਚਰਾਉਂਦੇ ਚਰਾਉਂਦੇ ਆਪਣੀਆਂ ਆਪਣੀ ਸਖਤ ਮਿਹਨਤ ਸਦਕਾ ਅੱਜ ਇੱਕ ਮੁਕਾਮ ਹਾਸਲ ਕੀਤਾ ਹੈ ਤੇ U G C NET ਪਾਸ ਕਰ ਲਿਆ ਤੇ ਚਾਰੇ ਪਾਸੇ ਜਿਹੜੇ ਮਖੌਲਾਂ ਕਰਦੇ ਸੀ, ਅੱਜ ਘਰੇ ਵਧਾਈ ਦੇਣ ਦੇ ਲਈ ਆਉਂਦੇ ਨੇ। ਨੌਜਵਾਨ ਦਾ ਕਹਿਣਾ ਹੈ ਕਿ ਉਹ ਇਹਨਾਂ ਬੱਕਰੀਆਂ ਨੂੰ ਚਾਰ ਕੇ ਆਪਣੀ ਪੜ੍ਹਾਈ ਦੇ ਲਈ ਸਾਰੇ ਖਰਚੇ ਪੂਰੇ ਕਰਦਾ ਸੀ। ਤਾਂ ਦੱਬ ਕੇ ਕਰਿਓ ਵੀਡੀਓ ਸ਼ੇਅਰ ਤੇ ਹੁਣ ਸੁਣਾਉਂਦੇ ਆ ਨੌਜਵਾਨ ਦਾ ਕੀ ਹੈ ਕਹਿਣਾ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮਿਹਨਤ ਕੀਤੀ ਸੀਗੀ, ਮਿਹਨਤ ਕਰਕੇ ਆਪਣਾ U G C NET qualify ਕੀਤਾ ਗਾ ਅਤੇ ਅੱਗੇ ਵੀ ਮਿਹਨਤ ਕਰਦੇ ਰਹਾਂਗੇ ਅਤੇ ਹੋਰ ਅੱਗੇ ਜਾਵਾਂਗੇ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਕਿੰਨਾ ਸਮਾਂ ਕੱਢਦੇ ਸੀ, ਕਿਉਂਕਿ ਬੱਕਰੀਆਂ ਵਾਲਾ ਬੱਕਰੀਆਂ ਵੀ ਚਾਰਦੇ ਸੀ ਤੇ ਨਾਲ ਪੜ੍ਹਨਾ ਵੀ ਸੀ?
ਹਾਂ, ਕੰਮ ਕਰਨ ਦੇ ਨਾਲ ਨਾਲ ਮੈਂ ਆਪਣਾ ਪੜ੍ਹਾਈ ਜਿਹੜੀ ਉਹ ਜਾਰੀ ਰੱਖੀ ਸੀਗੀ। ਬੱਕਰੀਆਂ ਜਦੋਂ ਚਾਰਨ ਜਾਂਦਾ ਸੀ, ਨਾਲ ਮੇਰਾ ਸਟੱਡੀ ਦਾ ਮਟੀਰੀਅਲ ਮੇਰੇ ਕੋਲ ਹੁੰਦਾ ਸੀਗਾ। ਕਿਤਾਬਾਂ ਮੇਰੀਆਂ ਜਿਹੜੀਆਂ ਮੇਰੇ ਕੋਲ ਹੁੰਦੀਆਂ ਸੀ, ਮੈਂ ਨਾਲ ਲੈ ਕੇ ਜਾਂਦਾ ਸੀ। ਜਦੋਂ ਵੀ ਮੈਨੂੰ ਸਮਾਂ ਮਿਲਣਾ, ਮੈਂ ਆਪਣਾ ਫਰੀ ਟਾਈਮ ਸਟੱਡੀ ਨੂੰ ਹੀ ਦੇਣਾ ਸੀਗਾ, ਹੋਰ ਕਿਸੇ ਕੰਮ ਵੱਲ ਮੇਰਾ ਕੋਈ ਧਿਆਨ ਨਹੀਂ ਸੀ ਹੈਗਾ।
ਕਦੇ ਕਿਸੇ ਨੇ ਕੋਈ ਮਜ਼ਾਕ ਨਹੀਂ ਸੀ ਕਰਿਆ ਜਦੋਂ ਨਾਲ ਕਿਤਾਬਾਂ ਲੈ ਕੇ ਜਾਂਦੇ ਸੀਗੇ ਵੀ ਆਹ ਕੀ ਬੱਕਰੀਆਂ ਨਾਲ ਕਿਤਾਬਾਂ ਚੱਕੀ ਫਿਰਦਾ?
ਕਰਦੇ ਨੇ ਜੀ, ਲੋਕਾਂ ਦਾ ਕੰਮ ਹੈ ਬੋਲਣਾ, ਪਰ ਉਹਨਾਂ ਨੂੰ ਜੇ ਆਪਾਂ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਗਏ, ਫਿਰ ਆਪਾਂ ਆਪਣੇ ਮੁਕਾਮ ਨਹੀਂ ਹਾਸਲ ਕਰ ਸਕਦੇ। ਲੋਕਾਂ ਦੀਆਂ ਗੱਲਾਂ ਨੂੰ ਸਾਈਡ 'ਤੇ ਕਰਕੇ ਆਪਣੇ ਜਿਹੜੇ ਟੀਚੇ ਨੇ ਉਹ ਮਿੱਥੇ ਜਾ ਸਕਦੇ ਨੇ ਅਤੇ ਹਾਸਲ ਕੀਤੇ ਜਾ ਸਕਦੇ।
ਅੱਜ ਕਿੰਨਾ ਕੁ ਬਦਲਾਅ ਲੱਗਿਆ, ਕਿਉਂਕਿ ਰਿਸ਼ਤੇਦਾਰਾਂ ਦੇ ਵੀ ਫੋਨ ਆ ਰਹੇ ਹੋਣੇ?
ਹਾਂਜੀ, ਬਹੁਤ ਫੋਨ ਆ ਰਹੇ ਨੇਗੇ, ਰਾਤ ਦੇ ਫੋਨ ਆ ਰਹੇ ਨੇਗੇ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ।
ਅਗਲਾ ਟੀਚਾ ਕੀ ਹੈ?
ਅਗਲਾ ਟੀਚਾ ਮੇਰਾ, ਮੈਂ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਗਾ। ਚਲੋ ਇਹ ਤੋਂ ਛੋਟੇ ਲੈਵਲ ਦਾ ਪੇਪਰ ਹੈਗਾ ਉਹ, ਪਰ ਮੈਨੂੰ ਲੱਗਦਾ ਹੈਗਾ ਵੀ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਤੋਂ ਪਹਿਲਾਂ ਜਿਹੜੀ ਮਾਸਟਰ ਕੇਡਰ ਦੀ ਪੋਸਟ ਦੇਖਣ ਨੂੰ ਮਿਲ ਸਕਦੀ ਹੈ, ਤਾਂ ਮੈਂ ਪਹਿਲਾਂ ਆਪਦਾ ਉਹਦੇ ਵਿੱਚ ਜੁਆਇਨ ਕਰਕੇ ਆਪਣੀ ਘਰ ਦੀ ਆਰਥਿਕ ਹਾਲਤ ਆ ਜਿਹੜੀ ਉਹ ਸੁਧਾਰੂੰਗਾ, ਫਿਰ ਉਸ ਤੋਂ ਬਾਅਦ ਅੱਗੇ ਬਾਰੇ ਸੋਚੂੰਗਾ।
ਘਰ ਦੇ ਵਿੱਚ ਕੀ ਕੀ ਤਕਲੀਫਾਂ ਆਈਆਂ ਤੇ ਕੀ ਕੀ ਹਾਲਾਤ ਦੇਖੇ ਨੇ ਜਿਹੜੇ ਪੜ੍ਹਾਈ ਦੇ ਦੌਰਾਨ?
ਹਾਲਾਤ ਤਾਂ ਚਲੋ ਠੀਕ ਸੀਗੇ ਘਰ ਦੇ ਵੀ, ਵਧੀਆ ਨਹੀਂ ਆਪਣੇ ਹੈਗੇ ਗੇ ਹਾਲਾਤ ਵੀ, ਐਵੇਂ ਨਹੀਂ ਹੈਗਾ ਗਾ ਵੀ ਜਿਹੜੀ ਚੀਜ਼ ਮੰਗ ਲਈ ਉਹ ਮਿਲ ਗਈ। ਬਹੁਤ ਜ਼ਿਆਦਾ ਮਤਲਬ ਦੇਖਣਾ ਪੈਂਦਾ ਗਾ ਹਰੇਕ ਚੀਜ਼ ਨੂੰ ਲਿਆਉਣ ਵਾਸਤੇ।
ਛਾਵੇਂ ਹੋ।
ਅਤੇ
ਕੀ ਕਹੋਗੇ ਕੋਮਲ, ਜਿਹੜੇ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਗਰੀਬ ਬੱਚੇ ਹੋਣਗੇ, ਉਹਨਾਂ ਲਈ ਕੀ ਸੋਚੋਗੇ ਕੀ?
ਗਰੀਬ ਬੱਚਿਆਂ ਦੇ ਨਾਲ ਜਦੋਂ ਮੈਨੂੰ ਪਰਮਾਤਮਾ ਨੇ ਕਿਸੇ ਹਾਸਲ ਮੁਕਾਮ ਵਧੀਆ ਦਿੱਤਾ, ਤਾਂ ਮੈਂ ਗਰੀਬ ਬੱਚਿਆਂ ਦੀ ਬਹੁਤ ਮਦਦ ਕਰੂੰਗਾ, ਕਿਉਂਕਿ ਮੇਰਾ ਵੀ ਬਹੁਤ ਮੇਰੇ ਟੀਚਰਾਂ ਨੇ ਸਾਥ ਦਿੱਤਾ ਗਾ ਅਤੇ ਮੈਂ ਵੀ ਉਹਨਾਂ ਬੱਚਿਆਂ ਦੇ ਨਾਲ ਹਮੇਸ਼ਾ ਖੜੂੰਗਾ।
ਤੁਸੀਂ ਦੱਸਿਆ ਵੀ ਇੱਕ ਸਮਾਂ ਇਹ ਵੀ ਸੀ ਘਰ ਦੇ ਵਿੱਚ ਦੁੱਧ ਵੀ ਨਹੀਂ ਹੁੰਦਾ ਸੀ, ਤਾਂ ਹੁਣ ਕੀ ਲੱਗਦਾ ਵੀ ਬਦਲ ਜਾਣਗੇ ਹਾਲਾਤ ਹੁਣ?
ਹਾਂਜੀ, ਬਿਲਕੁਲ ਬਦਲਣਗੇ ਜੀ, ਬਿਲਕੁਲ ਬਦਲਣਗੇ ਜੀ।
ਹੂੰ
ਸਰਕਾਰੀ ਨੌਕਰੀ 'ਤੇ ਲੱਗਾਂਗੇ, ਮਿਹਨਤ ਕਰਾਂਗੇ ਤਾਂ ਹਾਲਾਤ ਜ਼ਰੂਰ ਬਦਲਣਗੇ।
ਉਸ ਸਮੇਂ ਕੀ ਲੱਗਦਾ ਸੀ, ਜਿਵੇਂ ਤੁਸੀਂ ਦੱਸਿਆ ਘਰ ਦੇ ਹਾਲਾਤ ਬਹੁਤ ਮਤਲਬ ਇਹੋ ਜਿਹੇ ਵੀ ਦੇਖਿਆ ਮੰਦੇ, ਉਸ ਸਮੇਂ ਕੀ ਸੋਚਦੇ ਸੀਗੇ, ਮਨ ਦੇ ਵਿੱਚ ਕੀ ਚੱਲਦਾ ਸੀ?
ਇੱਕ ਵਾਰ ਤਾਂ ਜਦੋਂ ਇਹੋ ਜਿਹੇ ਹਾਲਾਤ ਆ ਜਾਂਦੇ ਸੀ ਤਾਂ ਮਨ ਬਿਲਕੁਲ ਡੋਲ ਜਾਂਦਾ ਸੀ ਵੀ ਛੱਡ ਕੇ ਸਾਰਾ ਕੁਛ ਵੀ ਇੱਕ ਵਾਰ ਆਪਣੀ ਪੜ੍ਹਾਈ ਵੱਲ ਹੋ ਜਾਈਏ, ਪਰ ਡੈਡੀ ਨੇ ਫੇਰ ਕਹਿਣਾ ਵੀ ਕੋਈ ਗੱਲ ਨਹੀਂ, ਚੱਲਦੇ ਰਹਿੰਦੇ ਨੇਗੇ ਹਾਲਾਤ, ਵੀ ਤੁਸੀਂ ਮਿਹਨਤ ਕਰਦੇ ਰਹੋ ਅਤੇ ਆਪਾਂ ਕਰਾਂਗੇ ਜ਼ਰੂਰ ਹਾਸਲ।
ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੇ ਹੋਰ ਮਿਹਨਤ ਕਰ ਰਹੇ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਬੈਠੇ ਇਹ ਸੋਚਦੇ ਵੀ ਕਿਸਮਤ ਬਦਲੂਗੀ?
ਕਿਸਮਤ ਨੇ ਘਰੇ ਆ ਕੇ ਕੁਛ ਨਹੀਂ ਦੇਣਾ ਹੈਗਾ। ਜੇ ਤੁਸੀਂ ਹਾਰਡ ਵਰਕ ਕਰੋਗੇ, ਮਿਹਨਤ ਕਰੋਗੇ, ਨੜਿਨਵੇਂ ਪਰਸੈਂਟ ਜੇ ਤੁਸੀਂ ਆਪਣੀ ਮਿਹਨਤ ਕਰੋਗੇ ਤਾਂ ਇੱਕ ਪਰਸੈਂਟ ਤੁਹਾਡਾ ਕਿਸਮਤ ਸਾਥ ਦੇਊਗੀ। ਪਰ ਜੇ ਤੁਸੀਂ ਨੜਿਨਵੇਂ ਪਰਸੈਂਟ ਕਿਸਮਤ 'ਤੇ ਛੱਡ ਕੇ ਇੱਕ ਪਰਸੈਂਟ ਆਪਦੀ ਮਿਹਨਤ ਕਰੋਗੇ ਤਾਂ ਕੁਛ ਨਹੀਂ ਮਿਲਣ ਲੱਗਿਆ। ਮਿਹਨਤ ਕਰੋ, ਮਿਹਨਤ ਨਾਲ ਹੀ ਸਾਰਾ ਕੁਛ ਹੈ।
ਲਾਭ ਕਰੋ ਜੀ।
ਠਾਕੁਰ ਜੀ, ਪੋਤੇ ਨੇ ਮੁਕਾਮ ਹਾਸਲ ਕੀਤਾ, U G C NET clear ਕਰ ਰਿਹਾ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੈ ਬਹੁਤ। ਮੇਰੇ ਪੋਤੇ ਨੇ ਭੁੱਖਾਂ ਤੇਹਾਂ ਦੇਖ ਕੇ ਅਸੀਂ ਅਸੀਂ ਸਾਰੇ ਪਰਿਵਾਰ ਨੇ, ਪੰਜਾਂ ਜੀਆਂ ਨੇ, ਅਸੀਂ ਪੰਜ ਪ- ਮੈਂਬਰ ਹਾਂ ਅਤੇ ਬਹੁਤ ਖੁਸ਼ੀ ਗਿਆ ਸਾਨੂੰ ਬਹੁਤ। ਇਹਦੇ ਪਿੱਛਾ ਵੀ ਅਸੀਂ ਬਹੁਤ ਚੱਕਿਆ ਅਤੇ ਜਿਵੇਂ ਵੀ ਹੁੰਦਾ ਸੀ ਇਹਨੂੰ ਤੋਰਦੇ, ਇਹਦਾ ਮਨ ਨਹੀਂ ਸੀ ਅਸੀਂ ਡਿੱਗਣ ਦਿੰਦੇ। ਕਹਿੰਦੇ ਕੁਰਾ ਪਰਾ ਕਰਕੇ ਇਹਨੂੰ ਤੋਰਦੇ, ਇਹਦੀ ਮਿਹਨਤ ਪੂਰੀ ਕਰਦੇ ਸੀ ਅਸੀਂ ਪਿੱਛਾ।
ਕੀ ਕੀ ਹਾਲਾਤ ਦੇਖੇ ਘਰ ਦੇ ਵਿੱਚ?
ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਉਂਦੇ ਜਾਂਦੇ ਹੀ ਰਹਿੰਦੇ ਨੇ ਕਦੇ ਕਿਵੇਂ। ਤਾਂ ਹੁਣ ਪਰਮਾਤਮਾ ਚੋਗਾ ਦਿੰਦਾ ਹੀ ਹੈ, ਆਥਣੇ ਖਾ ਕੇ ਸੌਂਦੇ ਹੀ ਸੀ ਗੁੱਲੀ ਸਿੱਕੀ ਮਾੜੀ ਮੋਟੀ।
ਲੱਗਦਾ ਵੀ ਹੁਣ ਹਾਲਾਤ ਬਦਲ ਗਏ? ਪਹਿਲੀ ਪੌੜੀ ਚੜ੍ਹ ਲਏ।
ਹਾਲਾਤ ਹਾਂ ਲੱਗਦਾ ਹੈ, ਲੱਗਦਾ ਕੱਲ੍ਹ ਦਾ ਵੀ ਸਾਡੇ ਤੇ ਦਿਨ ਆਏ ਨੇ।
ਤੇ ਮੇਰੀ ਨੂੰਹ ਨੇ ਵੀ ਬਥੇਰੇ ਕੱਪੜੇ ਸਿਉਂਦੀ ਹੈ ਵਿਚਾਰੀ ਗਰਮੀ ਦੇ ਵਿੱਚ ਬਹਿ ਕੇ। ਪੁੱਤ ਪੁੱਤ ਇਹ ਭੱਠੇ ਤੇ ਹੁੰਦਾ ਹੈ। ਇਹਨਾਂ ਨੂੰ ਐ ਕਹਿਣੂਗੇ ਇੱਧਰ ਜਾਓ ਭਾਈ, ਇੱਧਰ ਜਾਓ, ਜਿਵੇਂ ਬੁੜੀਆਂ ਕਹਿੰਦੀਆਂ ਨੇ ਵੀ ਕੋਈ ਮਾੜਾ ਸੁਨੇਹਾ ਨਾ ਲਿਆਇਓ, ਚੰਗੇ ਚੰਗੇ ਥਾਵੇਂ ਪੈਰ ਧਰਿਓ। ਤੇ ਬਸ ਸਾਡਾ ਇਹੀ ਕਹਿਣਾ ਹੈ। ਅਸੀਂ ਮਾੜੀ ਮੱਤ ਨਹੀਂ ਦਿੰਦੇ, ਚੰਗੀ ਸੋਭਾ ਦਿੰਦੇ ਹਾਂ ਤੇ ਕਹਿਣਾ ਸੁਣਨ ਵਾਲਿਆਂ ਨੂੰ ਵੀ ਐ ਕਹਿੰਦੇ ਆ ਵੀ ਭਾਈ ਚੰਗੇ ਕੰਮ ਕਰੋ।
ਤੁਸੀਂ ਸਪੋਰਟ ਕਰਦੇ ਸੀ ਇਹਦੀ ਪੂਰੀ?
ਹਾਂ ਜੀ, ਮੈਂ ਪੂਰੀ ਸਪੋਰਟ ਕਰਦੀ, ਜਿੰਨਾ ਕੁ ਮੇਰੇ ਕੋਲੇ ਹੁੰਦਾ ਮੈਂ ਇਹਦੀ ਮੁੱਠੀ 'ਚ ਦਿੰਦੀ, ਲੈ ਪੁੱਤ ਪੈਨ ਲੈ ਲਈ, ਕਾਪੀ ਲੈ ਲਈ। ਹੋਰ ਕੋਈ ਆ ਦੂਜੇ ਕੰਮਾਂ ਵਾਸਤੇ ਪੈਸਾ ਨਹੀਂ ਸੀ ਮੈਂ ਦਿੰਦੀ, ਸਕੂਲ ਵਾਸਤੇ ਦਿੰਦੀ ਸੀ।
ਹਰਜਿੰਦਰ ਸਿੰਘ ਜੀ।
ਰਜਿੰਦਰ ਜੀ, ਬੱਚੇ ਨੇ ਮੁਕਾਮ ਹਾਸਲ ਕੀਤਾ, U G C NET clear ਕੀਤਾ, ਕਿੰਨੀ ਕੁ ਮਿਹਨਤ ਹੈ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਖੁਸ਼ੀ ਹੈ ਸਾਨੂੰ ਜੀ, ਮਿਹਨਤ ਬੱਚਾ ਆਪਣਾ ਬਹੁਤ ਕਰਦਾ ਜੀ, ਘਰੇ ਵੀ ਕੰਮ ਕਰਦਾ ਜੀ, ਪੜ੍ਹਾਈ ਵੀ ਜ਼ਰੂਰੀ ਹੈ ਜੀ ਇਹਦੇ ਵਾਸਤੇ, ਪੜ੍ਹਾਈ ਵੀ ਬਹੁਤ ਕਰਦਾ ਜੀ।
ਹੂੰ। ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਤਾਂ ਚੱਲੀ ਜਾਂਦੇ ਆ ਜੀ, ਪਰ ਚਲੋ ਇਹਨੂੰ ਕਿਹਾ ਸੀ ਪਰ ਪੜ੍ਹਾਈ ਜ਼ਰੂਰੀ ਹੈ ਜੀ। ਹਾਲਾਤ ਤਾਂ ਕੋਈ ਗੱਲ ਨਹੀਂ, ਕਦੇ ਮੁੱਠ 'ਚ ਕਹਿੰਦਾ ਬੰਦਾ ਥੱਬੇ ਜੀ, ਇਹ ਆਉਂਦੀ ਜਾਂਦੀ ਰਹਿੰਦੀ ਹੈ ਜੀ। ਪਰ ਪੱਠੇ ਦੇ ਕੰਮ ਕਰਦੇ ਜੀ।
ਕੀ ਕਰਦੇ ਹੋ ਤੁਸੀਂ? ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਘਰ ਦਾ ਗੁਜ਼ਾਰਾ ਚੱਲੀ ਜਾਂਦਾ ਵਧੀਆ ਬਸ ਜੀ। ਮੈਡਮ ਘਰੇ ਕੱਪੜੇ ਕੁੱਪੜੇ ਸਵਾ ਲੈ ਲੈਂਦੇ ਨੇ ਜੀ, ਤੇ ਮੈਂ ਪੱਠੇ ਦੇ ਕੰਮ ਕਰਦਾ ਜੀ।
ਹੂੰ।
ਨਾਲੇ ਕੋਮਲ ਨੂੰ ਬੱਕਰੀਆਂ ਲੈ ਕੇ ਦਿੱਤੀਆਂ, ਨਾਲ ਇਹਦਾ ਕੰਮ ਕਰੀ ਜਾਂਦਾ ਜੀ, ਨਾਲ ਚਾਰ ਚੂਰ ਲਿਆਉਂਦੇ ਜੀ, ਨਾਲ ਪੜ੍ਹਾਈ ਕਰਦੇ ਨਾਲ ਬੱਚੇ।
ਕਿੰਨਾ ਟਾਈਮ ਹੋ ਗਿਆ ਸੀ ਬੱਕਰੀਆਂ ਚਾਰਦੇ ਨੂੰ?
ਬੱਕਰੀਆਂ ਤਾਂ ਸਾਨੂੰ ਬਹੁਤ ਚਿਰ ਹੋ ਗਿਆ ਲਿਆਂਦੀਆਂ ਨੂੰ ਜੀ।
ਕਿੰਨੀ ਕੁ ਮਿਹਨਤ ਕਰਦਾ ਇਹ, ਕਿਹੜਾ ਸਮਾਂ ਕੱਢਦਾ ਹੈ? ਮਤਲਬ ਬੱਕਰੀਆਂ ਲਈ ਵੀ ਸਮਾਂ ਕੱਢਣਾ ਪੈਂਦਾ ਤੇ ਉਧਰੋਂ ਪੜ੍ਹਾਈ ਵੀ ਹੈ।
ਪੜ੍ਹਾਈ ਵੇਲੇ ਸਵੇਰੇ ਸੁਨੇਹਾ ਉੱਠਦੇ ਆ ਜੀ, ਸਵੇਰੇ ਪੜ੍ਹਦੇ ਆ ਜੀ ਸਵੇਰੇ, ਉਦੋਂ ਬਾਅਦ ਘੰਟਾ ਜੋ ਕਾਲਜ ਜਾਂਦੇ ਆ, ਕਾਲਜ ਕੋਲ ਜਾ ਕੇ ਆ ਕੇ ਬਾਅਦ 'ਚ ਛੱਡ ਕੇ ਲੈ ਜਾਂਦਾ ਜੀ, ਨਾਲ ਆਪਦੀ ਬੁੱਕਸ ਲੈ ਜਾਂਦਾ ਚੱਕ ਕੇ ਜੀ, ਨਾਲ ਉੱਥੇ ਪੜ੍ਹ ਲੈਂਦੇ ਬਹਿ ਕੇ ਜੀ, ਸ਼ਾਮ ਨੂੰ ਆ ਕੇ ਫੇਰ ਪੜ੍ਹਨਾ ਜੀ।
ਹੂੰ। ਹੂੰ।
ਬਸ ਉਹਦੀ ਪੜ੍ਹਾਈ ਪੜ੍ਹਾਈ ਹੈ ਬਸ, ਹੋਰ ਕੁਛ ਨਹੀਂ ਅਸੀਂ ਕਰਾਉਂਦੇ, ਇਕੱਲੇ ਬੱਕਰੀਆਂ ਬੱਕਰੀਆਂ ਸਾਹਮਣੇ ਨੇ ਇਕੱਲੀਆਂ ਜੀ।
ਹੋਰ ਪਰਿਵਾਰਾਂ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ?
ਬਸ ਇਹੀ ਕਹਿੰਦੇ ਆ ਵੀ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਓ ਲਿਖਾਓ ਜੀ, ਨਸ਼ਿਆਂ ਤੋਂ ਬਚਾ ਕੇ ਰੱਖੋ, ਮਿਹਨਤ ਕਰਾਓ ਦੇ ਬੱਚੇ ਨੂੰ, ਪੜ੍ਹਾਓ ਲਿਖਾਓ ਜੀ।